ਮੈਂ satnamsingh pannu, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਮੌਜੂਦਾ ਹਾਲਾਤ ਤੇ ਗੱਲਬਾਤ ਕਰਨੀ ਆ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। bhagwantmaan ਸਰਕਾਰ ਨੇ ਕੇਂਦਰ ਸਰਕਾਰ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਦਬਾਅ ਹੇਠ ਤੇ ਕਾਰਪੋਰੇਟ ਦੇ ਦਬਾਅ ਹੇਠ ਤੇ ਕੇਜਰੀਵਾਲ ਜੋ ਸੁਪਰ ਮੁੱਖ ਮੰਤਰੀ ਉਹਦੇ ਨਿਰਦੇਸ਼ਾਂ ਹੇਠ ਜੋ ਵੀ ਪੰਜਾਬ 'ਚ ਪੁਲਿਸ ਰਾਜ ਕਾਇਮ ਕੀਤਾ ਵਾ, ਘਰ ਢਾਏ ਆ, ਬੁਲਡੋਜ਼ਰ ਕਲਚਰ ਚਲਾਇਆ ਵਾ ਤੇ ਫਰਜ਼ੀ ਫਰਜ਼ੀ ਮੁਕਾਬਲੇ ਕਰਕੇ ਜਿਹੜੇ ਆ ਲੋਕਾਂ ਦੇ ਕਤਲ ਕੀਤੇ ਜਾ ਰਹੇ ਆ ਪੁਲਿਸ ਵੱਲੋਂ। ਫੌਜੀ ਫੌਜ ਦੇ ਕਰਨਲ ਨੂੰ ਜਿਸ ਤਰ੍ਹਾਂ ਕੁੱਟਮਾਰ ਕੀਤੀ ਆ ਬਾਰਾਂ ਅਫਸਰਾਂ ਨੇ, ਉਹਨਾਂ ਤੇ ਅਜੇ ਤੱਕ ਐਫ ਆਈ ਆਰ ਵੀ ਦਰਜ ਨਹੀਂ, ਉਹ ਵੀ ਅਣਪਛਾਤਿਆਂ ਤੇ ਕੀਤੀ ਜਾ ਰਹੀ ਆ। ਉਹ ਵੀ ਧਰਨੇ ਤੇ ਬੈਠੇ ਹੋਈ, ਉਹਦੇ ਘਰ ਵਾਲੀ, ਉਹਦੀ ਆਪਣੀ ਉਹਦੀ ਪਤਨੀ ਕਰਨਲ ਦੀ। ਇਸੇ ਤਰੀਕੇ ਨਾਲ ਬਾਕੀ ਪੂਰੇ ਪੰਜਾਬ ਦੇ ਵਿੱਚ ਇੱਕ ਦਮਨ ਚੱਕਰ ਚਲਾਇਆ ਹੋਇਆ ਵਾ। ਕਿਸਾਨਾਂ ਦਾ ਜਿਹੜਾ ਜੋ ਖਨੌਰੀ ਬਾਰਡਰਾਂ ਤੇ ਹੋਇਆ ਸਾਡੇ ਸਾਰੇ ਸਾਹਮਣੇ ਆ, ਕਿਸ ਤਰੀਕੇ ਨਾਲ ਧੋਖੇ ਨਾਲ ਮੀਟਿੰਗ ਸੱਦ ਕੇ ਉੱਨੀ ਉੱਨੀ ਨੂੰ ਉੱਨੀ ਮਾਰਚ ਨੂੰ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋ ਰਹੀ ਸੀ, ਉਹਦੇ ਸੱਦ ਕੇ ਇਹਨਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਨੇ ਤੇ ਉਹਦੇ ਉਦੋਂ ਬਾਅਦ ਧੋਖੇ ਨਾਲ ਵਿਸ਼ਵਾਸਘਾਤ ਕਰਕੇ ਅੱਤ ਕਮੀਨਗੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਜੇਲ੍ਹਾਂ ਸੁੱਟਿਆ ਹੋਇਆ ਵਾ। ਸੈਂਕੜੇ ਕਿਸਾਨ, ਬੀਬੀਆਂ, ਮਜ਼ਦੂਰ ਜਿਹੜੇ ਆ ਉਹ ਅੱਜ ਜੇਲ੍ਹਾਂ ਦੇ ਵਿੱਚ ਬੰਦ ਆ। ਸਮਾਨ ਭੰਨਤਾ ਗਿਆ ਵਾ, ਟਰਾਲੀਆਂ ਭੰਨਤੀਆਂ ਗਈਆਂ ਵਾ, ਸਮਾਨ ਚੋਰੀ ਕਰਾ ਰਹੀ ਆ ਪੁਲਿਸ ਤੇ ਚੋਰੀ ਆਪ ਕਰ ਰਹੀ ਆ ਪੁਲਿਸ। ਇਉਂ ਤੱਕ ਕਿ ਜਿਹੜਾ ਘਨੌਰ ਦਾ ਐਮ ਐਲ ਏ ਆ ਗੁਰਲਾਲ ਸਿੰਘ, ਜਿਹੜਾ ਆਮ ਆਦਮੀ ਪਾਰਟੀ ਦਾ, ਉਹਦੇ ਭੂਆ ਦੇ ਪੁੱਤ ਸਰੋਂ ਪਿੰਡ ਦੇ ਜਿਹੜਾ ਡਿੰਪਲ ਸਰਪੰਚ ਆ, ਉਹਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ। ਅੱਜ ਤੱਕ ਪੁਲਿਸ ਨੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਰਾਤੀ ਉਸਨੇ ਜਿਹੜੇ ਕਿਸਾਨ ਕੋਲ ਟਰਾਲੀਆਂ ਲੈਣ ਗਏ ਸੀ ਉਹਨਾਂ ਦੀ ਕੁੱਟਮਾਰ ਕੀਤੀ ਆ, ਕੁੱਟਮਾਰ ਕਰਕੇ ਦਰਿੰਦਗੀ ਕੀਤੀ ਆ, ਉਲਟਾ ਪਰਚਾ ਵੀ ਉਹਨਾਂ ਤੇ ਦਰਜ ਕਰਾਇਆ ਵਾ ਥਾਣੇ ਦੇ ਵਿੱਚ। ਇਹ ਸਾਰੀ ਦਰਿੰਦਗੀ, ਪੁਲਿਸ ਰਾਜ, ਜ਼ਬਰ ਭਗਵੰਤ ਮਾਨ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਸਾਰੇ ਲੋਕਾਂ ਦੇ ਸਾਰੇ ਵਰਗਾਂ ਤੇ ਚਲਾ ਰਿਹਾ। ਮੁਲਾਜ਼ਮ ਕੁੱਟੇ ਜਾ ਰਹੇ ਆ, ਮਜ਼ਦੂਰ ਕੁੱਟੇ ਜਾ ਰਹੇ ਆ। ਇਹ ਸਾਰਾ ਜੋ ਦਮਨ ਚੱਕਰ ਚਲਾਇਆ ਵਾ, ਇਹ ਦਮਨ ਚੱਕਰ ਭਗਵੰਤ ਮਾਨ ਨੂੰ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ ਉੱਥੇ ਡੁਬੋਊਗਾ ਜਿੱਥੇ ਇਹਨਾਂ ਦਾ ਲੂਮ ਤੱਕ ਵੀ ਨਹੀਂ ਲੱਭੂਗਾ। ਇਤਿਹਾਸ ਗਵਾਹ ਵਾ, ਪੰਜਾਬ ਨਾਬਰੀ ਦਾ ਇਤਿਹਾਸ ਹੈ ਪੰਜਾਬ ਦਾ, ਇਹਨਾਂ ਨੂੰ ਇਤਿਹਾਸ ਪੜ੍ਹਨਾ ਚਾਹੀਦਾ ਵਾ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਦੋਨਾਂ ਫੋਰਮਾਂ ਵੱਲੋਂ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਨਹੀਂ, ਇੱਕ ਅੱਧੇ ਦਿਨ 'ਚ ਹੀ ਤਿੱਖੇ ਸੰਘਰਸ਼ ਦਾ ਐਲਾਨ ਜਿਹੜਾ ਵਾ ਉਹ ਪੰਜਾਬ ਦੀ ਸਰਕਾਰ ਦੇ ਖਿਲਾਫ ਕੀਤਾ ਜਾਣ ਵਾਲਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਸ਼ਹੀਦ ਅੰਗਰੇਜ਼ ਆ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਉੱਤੇ, ਜਿਨ੍ਹਾਂ ਨੇ ਆਪਣੇ ਜਾਨ ਦੀ ਆਹੂਤੀ ਦਿੱਤੀ ਆਪਣੀ ਵਿਚਾਰਧਾਰਾ ਦੇ ਉੱਤੇ ਖੜ੍ਹ ਕੇ, ਮਜ਼ਲੂਮਾਂ ਦੀ ਵਿਚਾਰਧਾਰਾ ਦੇ ਉੱਤੇ ਖੜ੍ਹ ਕੇ, ਗਰੀਬਾਂ ਦੀ ਵਿਚਾਰਧਾਰਾ ਦੇ ਉੱਤੇ ਖੜ੍ਹ ਕੇ, ਕਿਸਾਨਾਂ, ਮਜ਼ਦੂਰਾਂ, ਦਲਿਤਾਂ, ਭਾਈ ਲਾਲੋਆਂ ਦੀ ਵਿਚਾਰਧਾਰਾ ਉੱਤੇ ਖੜ੍ਹ ਕੇ ਕਿ ਕੋਈ ਇੱਥੇ ਲੁੱਟਣ ਵਾਲਾ ਨਹੀਂ ਚਾਹੀਦਾ, ਕੋਈ ਲੁੱਟੇ ਜਾਣ ਵਾਲਾ ਨਹੀਂ ਹੋਣਾ ਚਾਹੀਦਾ, ਕੋਈ ਲੁੱਟਣ ਵਾਲਾ ਨਹੀਂ ਹੋਣਾ ਚਾਹੀਦਾ। ਇੱਕ ਬਰਾਬਰੀ ਦਾ ਸਮਾਜ ਬਣਾਉਣ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਹੋਈ ਹੈ। ਅੱਜ ਉਹਨਾਂ ਨੂੰ, ਸ਼ਹੀਦਾਂ ਨੂੰ ਯਾਦ ਕੀਤਾ ਜਾਊਗਾ, ਪ੍ਰਣ ਕੀਤੇ ਜਾਣਗੇ। ਉਹਦੇ ਲਈ ਜੋ ਵੀ ਦੋਨਾਂ ਫੋਰਮਾਂ ਵੱਲੋਂ ਫੈਸਲਾ ਆਇਆ ਵਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹਾ ਪੱਧਰੀ ਇਕੱਠ, ਇਸ ਤਰ੍ਹਾਂ ਹੀ ਬਾਕੀ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਜ਼ੋਨ ਪੱਧਰੀ ਸੈਂਕੜੇ ਥਾਵਾਂ ਤੇ ਇਕੱਠ ਕੀਤੇ ਜਾ ਰਹੇ ਆ ਤੇ ਸ਼ਰਧਾਂਜਲੀਆਂ ਭੇਟ ਕੀਤੀਆਂ ਜਾਣਗੀਆਂ ਸ਼ਹੀਦਾਂ ਨੂੰ। ਤੇ ਉਸ ਤੋਂ ਬਾਅਦ ਭਗਵੰਤ ਮਾਨ ਦੇ ਸਰਕਾਰ ਦੇ ਜਿਹੜੇ ਪੁਤਲੇ ਉਹ ਫੂਕ ਕੇ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਸਾਰਿਆਂ ਥਾਵਾਂ ਤੇ, ਸੈਂਕੜੇ ਥਾਵਾਂ ਤੇ ਕੀਤੇ ਜਾਣਗੇ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਦੇ ਐਕਸ਼ਨ ਪਲਾਨ ਆ। ਤੇ ਕੱਲ੍ਹ ਵੀ ਚੌਵੀ ਤਰੀਕ ਨੂੰ, ਜਿਸ ਤਰ੍ਹਾਂ ਪਹਿਲਾਂ ਐਲਾਨ ਕੀਤਾ ਹੋਇਆ, ਕੱਲ੍ਹ ਵੀ ਪੂਰੇ ਪੰਜਾਬ 'ਚ ਪਿੰਡ ਪੱਧਰੀ ਜਿਹੜੇ ਆ ਹਜ਼ਾਰਾਂ ਪਿੰਡਾਂ 'ਚ ਪੁਤਲੇ ਫੂਕ ਕੇ ਰੋਸ ਪ੍ਰਦਰਸ਼ਨ ਕੱਲ੍ਹ ਵੀ ਕੀਤੇ ਜਾਣਗੇ ਚੌਵੀ ਤਰੀਕ ਨੂੰ। ਉਸ ਤੋਂ ਅਗਾਂਹ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ, ਜੋ ਮੰਗਾਂ ਮਨਵਾਉਣ ਤੱਕ ਹਰ ਹਾਲਤ ਜਾਰੀ ਰਹੂਗਾ। ਇਹਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਫੈਸਲਾ ਵਾ ਵੀ ਜਿਹੜੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾਲ ਸੰਬੰਧਿਤ ਪਟਿਆਲਾ ਜੇਲ੍ਹ 'ਚ ਜਾਂ ਕਿਸੇ ਹੋਰ ਜੇਲ੍ਹ ਦੇ ਵਿੱਚ ਜਿੰਨੇ ਵੀ ਸਾਡੇ ਜਿਹੜੇ ਕਾਰਕੁਨ, ਆਗੂ, ਬੀਬੀਆਂ ਜੇਲ੍ਹ ਦੇ ਵਿੱਚ ਆ, ਸਰਵਣ ਪੰਧੇਰ ਮੁੱਖ ਆਗੂ ਦੇ ਸਮੇਤ, ਇਸ ਤਰ੍ਹਾਂ ਜਿਹੜੀ ਬੀਬੀ ਰਣਜੀਤ ਕੌਰ ਸੀਨੀਅਰ ਮੀਤ ਪ੍ਰਧਾਨ ਆ ਤਰਨਤਾਰਨ ਜ਼ਿਲ੍ਹੇ ਦੀ, ਉਹਦੇ ਸਮੇਤ ਉਹ 'ਚ ਬਾਰਾਂ ਬੀਬੀਆਂ ਵਾ ਤੇ ਸਤਾਰਾਂ ਜਿਹੜੇ ਮਰਦ ਉਹ ਤਰਨਤਾਰਨ ਜ਼ਿਲ੍ਹੇ ਦੇ ਆ। ਇਸ ਤਰ੍ਹਾਂ ਚਾਰ ਜਿਹੜੇ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਬਾਕੀ ਹੋਰ ਵੀ ਉਸ ਬਾਕੀ ਹੋਰ ਵੀ ਹੈਗੇ ਆ। ਇਹ ਸਾਰੇ ਚੌਂਤੀ ਪੈਂਤੀ ਜਿੰਨੇ ਵੀ ਬਣਦੇ ਆ, ਇਹ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਨਾਲ ਸੰਬੰਧਿਤ ਆ। ਇਹਨਾਂ ਦੀ ਜ਼ਮਾਨਤ ਨਹੀਂ ਕਰਾਈ ਜਾਊਗੀ ਜਿੰਨਾ ਚਿਰ ਸਰਕਾਰ ਨੇ ਅੰਦਰ ਰੱਖਣੇ ਰੱਖ ਰੱਖ ਕੇ ਵੇਖ ਲੇ। ਕੋਈ ਜ਼ਮਾਨਤ ਨਹੀਂ ਕਰਾਵਾਂਗੇ, ਆਪਣਾ ਸੰਘਰਸ਼ ਲੜਾਂਗੇ, ਸੰਘਰਸ਼ ਲੜਾਂਗੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਦਮ ਲਵਾਂਗੇ। ਆਖਰ ਤੱਕ ਲੜਾਈ ਇਸ ਪ੍ਰਬੰਧ ਨਾਲ, ਇਸ ਪੁਲਿਸ ਰਾਜ ਨਾਲ ਲੜਨੀ ਆ ਤੇ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਸਰਕਾਰ ਨਾਲ ਲੜਨੀ ਆ। ਜੋ ਇਹ ਅੱਜ ਭਗਵੰਤ ਮਾਨ ਕਠਪੁਤਲੀ ਬਣਿਆ ਹੋਇਆ ਪੁਲਿਸ ਦੀ, ਪ੍ਰਸ਼ਾਸਨ ਦੀ, ਕੇਜਰੀਵਾਲ ਦੀ, ਕੇਂਦਰ ਸਰਕਾਰ ਦੀ, ਕਾਰਪੋਰੇਟ ਦੀ, ਇਹਨੂੰ ਸਬਕ ਸਿਖਾਉਣਾ ਵਾ, ਹਰ ਹਾਲਤ ਸਿਖਾਉਣਾ ਵਾ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਭਾਈ ਲਾਲਵਾਂ ਨੂੰ ਤੇ ਇਸੇ ਤਰ੍ਹਾਂ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ। ਮੇਰੀ ਅਪੀਲ ਆ ਵੀ ਇਸ ਟਾਈਮ ਤੇ ਵੇਲਾ ਵਾ, ਮੈਦਾਨ ਦੇ ਵਿੱਚ ਆਓ, ਮੈਦਾਨ ਚ ਆਈਏ ਤੇ ਆਪਣੀ ਲੜਾਈ ਨੂੰ ਤੇਜ਼ ਕਰੀਏ। ਇਸ ਤੋਂ ਅੱਗੇ ਪਿੰਡ ਪੱਧਰ ਤੇ ਇਹ ਕਹਿੰਦੇ ਵੀ ਸਰਕਾਰ ਪੈਰਲਲ ਚਲਾ ਰਹੇ ਕਿਸਾਨ, ਸਾਡੀ ਸਰਕਾਰ ਪਿੰਡਾਂ ਦੇ ਵਿੱਚ ਪੈਰਲਲ ਚੱਲੂਗੀ, ਅੱਗੇ ਵੀ ਚੱਲ ਰਹੀ, ਹੁਣ ਵੀ ਚੱਲੂਗੀ।
ਤੁਸੀਂ ਆਪਣੀ ਸਰਕਾਰ ਚਲਾ ਰਹੇ ਜੋ ਨਾ ਲੋਕਾਂ ਨੂੰ ਕੁੱਟਣ ਲਈ, ਲੁੱਟਣ ਲਈ, ਦਬਾਉਣ ਲਈ, ਉਹਨਾਂ ਦੀ ਆਵਾਜ਼ ਦਬਾਉਣ ਲਈ, ਜਮਹੂਰੀ ਹੱਕਾਂ ਦਾ ਘਾਣ ਕਰਨ ਲਈ, ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਹੁਕਮਾਂ ਨੂੰ ਤੁਸੀਂ ਮਧੋਲਿਆ ਵਾ, ਪੈਰਾਂ ਥੱਲੇ ਮਧੋਲਿਆ ਵਾ। ਤੁਸੀਂ ਆਪਣੀ ਸਰਕਾਰ ਦਰੜਨ ਵਾਸਤੇ ਲੋਕਾਂ ਨੂੰ ਚਲਾ ਰਹੇ ਜੋ ਨਾ, ਤਾਂ ਅਸੀਂ ਲੋਕਾਂ ਨੂੰ ਬਚਾਉਣ ਵਾਸਤੇ ਆਪਣੀ ਸਰਕਾਰ ਪਿੰਡਾਂ 'ਚ ਚਲਾਵਾਂਗੇ। ਤੁਸੀਂ ਲਾ ਲਓ ਚੰਡੀਗੜ੍ਹ ਬੈਰੀਕਾਰਡ, ਤੁਸੀਂ ਲਾ ਲਓ ਦਿੱਲੀ ਬੈਰੀਕਾਰਡ, ਤੁਸੀਂ ਆਇਓ ਪਿੰਡਾਂ ਦੇ ਵਿੱਚ। ਪਿੰਡਾਂ 'ਚ ਅਸੀਂ ਤੁਹਾਨੂੰ ਪਿੰਡਾਂ 'ਚ ਤੁਹਾਨੂੰ ਵੜਨ ਤੱਕ ਨਹੀਂ ਦਿਆਂਗੇ। ਪਿੰਡਾਂ 'ਚ ਪਿੰਡਾਂ ਦੇ ਵਿੱਚ ਸਾਡੇ ਬੈਰੀਕੇਡ ਲੱਗੇ ਹੋਣਗੇ ਕਿਸਾਨਾਂ ਦੇ। ਪਿੰਡ ਪਿੰਡ ਨੂੰ ਕਿਲ੍ਹਾ ਬਣਾਉਣਾ ਅਸੀਂ, ਕਿਲ੍ਹਾ ਬਣਿਆ ਹੋਇਆ ਵਾ, ਕਿਲ੍ਹਾ ਬਣਾ ਦਾਂਗੇ ਆਉਣ ਵਾਲੇ ਸਮੇਂ 'ਚ। ਇਹ ਦੇਖੋ ਕੀ ਬਣਦਾ। ਤੁਸੀਂ ਪਿੰਡਾਂ ਦੇ ਵਿੱਚੋਂ ਜਿਹੜੇ ਬਾਨਵੇਂ ਚੁਰਾਨਵੇਂ ਲੈ ਕੇ ਗਏ ਜੋ, ਉਹ ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ। ਤੇ ਅੱਜ ਜਦੋਂ ਤੁਸੀਂ ਜੋ ਕਿਸਾਨਾਂ ਨਾਲ ਜਿਸ ਤਰ੍ਹਾਂ ਦੁਰਵਿਵਹਾਰ ਕਰ ਰਹੇ ਜੋ, ਜਿਸ ਤਰ੍ਹਾਂ ਕਿਸਾਨਾਂ ਨੂੰ ਤੁਸੀਂ ਲਹਿਦਾ ਕਰ ਰਹੇ ਜੋ ਸੁਸਾਇਟੀ ਨਾਲੋਂ, ਵੀ ਕਿਸਾਨ ਕੋਈ ਜਿਸ ਤਰ੍ਹਾਂ ਤਾਲਿਬਾਨੀ ਹੁੰਦੇ ਆ, ਜਿਸ ਤਰ੍ਹਾਂ ਕਿਸਾਨ ਮਜ਼ਦੂਰ ਕੋਈ ਇਹ ਵੱਖਰੀ ਵੱਖਰੀ ਚੀਜ਼ ਹੁੰਦੀ ਹੈ ਤੇ ਬਾਕੀ ਸਮਾਜ ਵੱਖਰਾ ਹੁੰਦਾ, ਜਿਸ ਤਰ੍ਹਾਂ ਸਮਾਜ 'ਚ ਵੰਡ ਪਾ ਰਹੇ ਜੋ, ਸਮਾਜ 'ਚ ਵੰਡ ਨਹੀਂ ਜੋ ਪੈਣੀ, ਤੁਹਾਨੂੰ ਲੈਣੀਆਂ ਦੇਣੀਆਂ ਪੈਣਗੀਆਂ। ਤੁਸੀਂ ਸਾਡੇ ਪਿੰਡਾਂ 'ਚ ਵੜ ਕੇ ਵਿਖਾਇਓ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਐਲਾਨ ਆ ਤੇ ਬਾਕੀ ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ, ਹਰ ਹਾਲ ਜਿੱਤਾਂਗੇ।